ਡੱਲਾ ਰੋਡ ਤੇ ਭਿਆਨਕ ਐਕਸੀਡੈਂਟ ਕਾਰਨ ਇੱਕ ਨੌਜਵਾਨ ਦੀ ਮੌਤ, ਇੱਕ ਜ਼ਖਮੀ। ਦਰਅਸਲ ਦੱਸ ਦਈਏ ਕਿ ਪਵਿੱਤਰ ਸ਼ਹਿਰ sultanpurlodhi ਤੋਂ ਡੱਲਾ ਰੋਡ ਸਥਿਤ ਇੱਕ ਪੈਟਰੋਲ ਪੰਪ ਨੇੜੇ ਹਾਦਸੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਇੱਕ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਦੀ ਖਬਰ ਮਿਲਦੇ ਹੀ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਪ੍ਰਾਪਤ ਜਾਣਕਾਰੀ ਅਨੁਸਾਰ sultanpurlodhi ਦੇ ਮੁਹੱਲਾ ਸੈਂਟਰ ਟਾਊਨ ਦਾ ਅਠਾਰਾਂ ਸਾਲਾਂ ਦਾ ਨਵਦੀਪ ਸਿੰਘ ਪੁੱਤਰ ਜਸਵੀਰ ਸਿੰਘ ਮਲਸੀਆਂ ਵਿਖੇ ਏਪੀਜੇ ਨਰਸਿੰਗ ਕਾਲਜ ਵਿਖੇ ਨਰਸਿੰਗ ਦੀ ਪੜ੍ਹਾਈ ਕਰਦਾ ਸੀ ਅਤੇ ਦੋ ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਅੱਜ ਪਹਿਲੇ ਦਿਨ ਆਪਣੇ ਸਾਥੀ ਅਜੇ ਪੁੱਤਰ ਰਾਜੂ ਵਾਸੀ ਪਿੰਡ ਜੈਨਪੁਰ ਨਾਲ ਪੀ ਵੀ ਜ਼ੀਰੋ ਅੱਠ ਈ ਸੀ ਛੇ ਨੌ ਦੋ ਛੱਬੀ ਮੋਟਰਸਾਈਕਲ ਤੇ ਕਾਲਜ ਦੀਆਂ ਮਲਸੀਆਂ ਜਾ ਰਿਹਾ ਸੀ ਤੇ ਜਦ ਡੱਲਾ ਰੋਡ ਦੇ ਇੱਕ ਨੇੜਲੇ ਪੈਟਰੋਲ ਪੰਪ ਤੇ ਪਹੁੰਚਦਾ ਹੈ ਤੇ ਅਚਾਨਕ ਇੱਕ ਟਿੱਪਰ ਆ ਜਾਂਦਾ ਹੈ, ਜਿਸ ਨੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਡਿੱਗ ਜਾਂਦੇ ਨੇ ਤੇ ਮੌਕੇ ਤੇ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਦ ਕਿ ਦੂਸਰਾ ਜ਼ਖਮੀ ਹੈ। ਤੁਸੀਂ ਵੀ ਸੁਣੋ ਕਿ ਜ਼ਖਮੀ ਨੇ ਕੀ ਕਿਹਾ ਹੈ ਤੇ ਉੱਥੇ ਹੀ ਰਵਿੰਦਰ ਸ਼ੰਭੂ ਐਸਐਮਓ ਨੇ ਇਸ ਮਾਮਲੇ ਦੇ ਵਿੱਚ ਕੀ ਕਿਹਾ ਹੈ, ਤੁਸੀਂ ਉਹ ਵੀ ਸੁਣੋ।
ਹਾਂਜੀ, ਕੀ ਤੁਹਾਡਾ ਨਾਮ?
ਮੇਰਾ ਨਾਮ ਅਜੇ ਚੌਹਾਨ ਹੈ, ਮੈਂ ਵਾਸੀ ਜੈਨਪੁਰ ਦਾ ਹਾਂ। ਮੈਂ ਤੇ ਮੇਰਾ ਦੋਸਤ ਨਵਦੀਪ ਸਿੰਘ ਮੋਟਰਸਾਈਕਲ ਤੇ ਏਪੀਐਸ ਕਾਲਜ ਆਫ ਨਰਸਿੰਗ ਪੜ੍ਹਨ ਜਾ ਰਹੇ ਸੀ ਤੇ ਰਾਸਤੇ ਵਿੱਚ ਸਾਡੇ ਨਾਲ ਸਾਡੇ ਨਾਲ ਸਾਡਾ ਐਕਸੀਡੈਂਟ ਹੋ ਗਿਆ ਡੇ ਦੀਪੇਵਾਲ ਦੇ ਲਾਗੇ, ਦੀਪੇਵਾਲ ਦੇ ਡੇਰਿਆਂ ਲਾਗੇ ਡੱਲੇ ਰੋਡ ਤੇ।
ਭਾਜੀ, ਇੰਨੇ
ਕਿਸੇ ਨੇ ਟੱਕਰ ਮਾਰੀ? ਕਿਸੇ ਵਾਹਨ ਨੇ ਟੱਕਰ ਮਾਰੀ ਤੁਹਾਨੂੰ?
ਟਰੱਕ ਨੇ ਸਾਈਡ ਮਾਰੀ।
ਅੱਛਾ ਜੀ। ਤੇ ਡੈਥ ਵੀ ਹੋਈ ਕਿਸੇ ਜਣੇ ਦੀ?
ਮੇਰੇ ਉਹ- ਮੇਰਾ ਦੋਸਤ ਨਵਦੀਪ ਸਿੰਘ ਥਾਂ ਤੇ ਮੁੱਕ ਗਿਆ।
ਕਿੰਨੀ ਉਮਰ ਸੀ?
ਉਹਦੀ ਅਠਾਰਾਂ ਸਾਲ।
ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਸੈਂਟਰਲ ਟਾਊਨ ਸੁਲਤਾਨਪੁਰ ਦਾ।
ਅੱਜ ਸਾਡੇ ਕੋਲ ਕੋਈ ਸਾਢੇ ਅੱਠ ਪੌਣੇ ਨੌ ਵਜੇ ਦੋ ਮਰੀਜ਼ ਆਏ ਆ, ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਸਨ of Jasbir Singh, ਉਮਰ ਤਕਰੀਬਨ ਅਠਾਰਾਂ ਸਾਲ, ਉਹ ਬਰੋਡ ਡੈਡ ਸੀਗਾ। ਇੱਕ ਲੜਕਾ ਹੋਰ ਸੀ ਅਜੇ son of Raju, resident of Jainpur, ਉਹਦੇ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਟ੍ਰੀਟਮੈਂਟ ਦੇ ਦਿੱਤੀ ਹੈ ਤੇ ਬਾਕੀ ਜੋ ਵੀ ਫਰਦਰ ਟ੍ਰੀਟਮੈਂਟ ਹੋਊਗੀ ਉਹ ਵੀ ਦਿੱਤੀ ਜਾਏਗੀ। ਤੇ ਜਿਹੜਾ ਅਹ, ਜਿਹਦੇ ਜਿਹੜਾ ਬਰੋਡ ਡੈਡ ਸੀ, ਉਹਨਾਂ ਦੀ ਡੈਡ ਬੋਡੀ ਅਸੀਂ ਮੋਰਚਰੀ ਵਿੱਚ ਰਖਾ ਦਿੱਤੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ। ਜੋ ਵੀ ਪੁਲਿਸ ਦੀ ਕਾਰਵਾਈ ਹੋਏਗੀ, ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਕੇ ਡੈੱਡ ਬੋਡੀ ਵਾਰਸਾਂ ਨੂੰ ਹਵਾਲੇ ਕਰ ਦਾਂਗੇ।